ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰ ਭਲਾ ਹੋ ਭਲਾ ਮੁਹਿੰਮ ਤਹਿਤ ਤੁਹਾਨੂੰ ਪੰਜਾਬ ਪੁਲਿਸ ਦੇ ਪੇਪਰ ਦੀ ਫ੍ਰੀ ਤਿਆਰੀ ਕਰਵਾ ਰਹੇ ਹਾਂ ਅਤੇ ਰੋਜ਼ਾਨਾ ਵੀਡੀਓ ਪਾ ਰਹੇ ਹਾਂ। ਇਸ ਨਵੇਂ ਚੈਨਲ ਦੇ ਉੱਤੇ ਤੁਹਾਨੂੰ ਰੋਜ਼ MCQ ਦੀ ਇੱਕ ਨਵੇਂ ਟੋਪਿਕ ਦੀ ਵੀਡੀਓ ਮਿਲਦੀ ਹੈ, ਠੀਕ ਹੈ ਨਾ? ਅਤੇ ਇੱਦਾਂ ਹੀ ਆਪਾਂ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਅਤੇ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਇਸੇ ਚੈਨਲ ਦੇ ਉੱਤੇ ਤੁਹਾਨੂੰ ਅਗਲੀਆਂ ਵੀਡੀਓ ਮਿਲਣੀਆਂ ਸਾਰੀਆਂ। ਇਸੇ ਚੈਨਲ ਦੇ ਉੱਤੇ ਆਪਾਂ ਤੁਹਾਨੂੰ ਫ੍ਰੀ ਤਿਆਰੀ ਕਰਵਾਉਣੀ ਆ, ਠੀਕ ਹੈ ਨਾ? ਜਿਨ੍ਹਾਂ ਨੇ ਬੈਲ ਆਈਕਨ ਨਹੀਂ ਦਬਾਇਆ, ਬੈਲ ਆਈਕਨ ਜ਼ਰੂਰ ਦਬਾ ਲੈਣ। ਬੈਲ ਆਈਕਨ ਨਾਲ ਤੁਹਾਨੂੰ ਵੀਡੀਓ ਦਾ ਮਤਲਬ ਕਿ ਪਤਾ ਲੱਗਦਾ ਰਹਿੰਦਾ ਕਦੋਂ ਇਸ ਚੈਨਲ ਦੇ ਉੱਤੇ ਨਵੀਂ ਵੀਡੀਓ ਪੈਂਦੀ ਹੈ, ਠੀਕ ਹੈ ਨਾ? ਇੱਕ ਤੁਹਾਨੂੰ ਸਕਰੀਨ ਦੇ ਉੱਤੇ ਨੰਬਰ ਦਿਖ ਰਿਹਾ, 9888743699। ਇਸ ਨੰਬਰ ਦੇ ਉੱਤੇ ਜਾ ਕੇ WhatsApp ਦੇ ਉੱਤੇ ਆਪਣਾ ਨਾਮ ਲਿਖ ਕੇ ਸੈਂਡ ਕਰ ਦੇਣਾ। ਫਿਰ ਤੁਹਾਨੂੰ ਇੱਕ ਮੈਸੇਜ ਆਵੇਗਾ ਜਿਸ ਦੇ ਵਿੱਚ WhatsApp group ਅਤੇ Telegram group ਦਾ ਲਿੰਕ ਆਵੇਗਾ। ਤੁਸੀਂ ਉਸ ਲਿੰਕਾਂ ਨੂੰ ਕਲਿੱਕ ਕਰਕੇ ਸਾਡੇ WhatsApp group ਅਤੇ Telegram group ਦੇ ਵਿੱਚ ਜੁੜ ਜਾਣਾ। ਤੁਹਾਨੂੰ ਸਾਰਾ ਫ੍ਰੀ ਸਟੱਡੀ ਮਟੀਰੀਅਲ ਉੱਥੇ ਹੀ ਮਿਲਣਾ, ਠੀਕ ਹੈ ਨਾ? ਅੱਗੇ ਅੱਜ ਦਾ ਟੋਪਿਕ ਆਪਾਂ ਲੈ ਕੇ ਆਏ ਤੁਹਾਡੇ ਲਈ ਪੰਜਾਬ ਹਿਸਟਰੀ ਦਾ। ਪੰਜਾਬ ਹਿਸਟਰੀ ਦਾ ਟੋਪਿਕ ਹੈ ਮਹਾਰਾਜਾ ਰਣਜੀਤ ਸਿੰਘ ਜੀ, ਬਹੁਤ ਹੀ ਜੋ ਇੰਪੋਰਟੈਂਟ ਟੋਪਿਕ ਹੈ, ਠੀਕ ਹੈ ਨਾ? ਹਰੇਕ ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਆ ਅਤੇ ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚ ਤਾਂ ਜ਼ਰੂਰ ਇਸ ਦਾ ਇੱਕ ਨਾ ਇੱਕ ਕੁਐਸਚਨ ਪੱਕਾ ਆਉਂਦਾ ਹੈ, ਠੀਕ ਹੈ ਨਾ? ਇਹ ਪੂਰਾ ਟੋਪਿਕ ਰੱਟ ਲੈਣਾ ਅਤੇ ਇਹ ਟੋਪਿਕ ਦੇ ਵਿੱਚ ਤੁਹਾਡਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੂਰਾ ਮਤਲਬ ਕਵਰ ਕਰ ਦਿੱਤਾ ਜਾਵੇਗਾ। ਤੁਹਾਨੂੰ ਕੋਈ ਕਿਤਾਬ ਚੱਕਣ ਦੀ ਲੋੜ ਨਹੀਂ, ਕੋਈ ਤੁਹਾਨੂੰ ਹੋਰ ਵੀਡੀਓ ਦੇਖਣ ਦੀ ਲੋੜ ਨਹੀਂ, ਠੀਕ ਹੈ ਨਾ? ਇੱਕ ਵੀਡੀਓ ਨਾਲ ਤੁਹਾਡਾ ਸਾਰਾ ਕੁਛ ਕਵਰ ਹੋ ਜਾਣਾ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ। ਅਤੇ ਵੀਡੀਓ ਪੂਰੇ ਧਿਆਨ ਨਾਲ ਦੇਖਣੀ ਆ, ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ, ਠੀਕ ਹੈ ਨਾ? ਸਕਿੱਪ ਨਹੀਂ ਕਰਨੀ, ਠੀਕ ਹੈ ਨਾ? ਜੇ ਸਪੀਡ ਹੌਲੀ ਲੱਗੀ ਮੇਰੀ ਬੋਲਣ ਦੀ ਤਾਂ ਥੋੜ੍ਹੀ ਸਪੀਡ ਵਧਾ ਲੈਣੀ ਹੈ, YouTube ਦੇ ਉੱਤੇ ਸੈਟਿੰਗ ਹੁੰਦੀ ਆ, ਠੀਕ ਹੈ ਨਾ? ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਪਹਿਲਾ ਪ੍ਰਸ਼ਨ ਆ ਗਿਆ, ਇਹਨਾਂ ਵਿੱਚੋਂ ਕਿਸ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ? Option A Kartar Singh Sarabha, option B Shaheed Bhagat Singh, option C Hari Singh Nalwa, option D Maharaja Ranjit Singh. ਅਤੇ ਇਹ ਤਾਂ ਮੇਰੇ ਖਿਆਲ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਡੀ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ। ਦੋਸਤੋ, ਇੱਦਾਂ ਹੀ ਆਪਾਂ ਲੜੀਵਾਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਾਰੇ ਟੋਪਿਕ ਤੁਹਾਡੇ ਸਾਰੇ ਆਪਾਂ ਕਲੀਅਰ ਕਰਵਾ ਦੇਣੇ ਆ, ਠੀਕ ਹੈ ਨਾ? ਵੀਡੀਓ ਰਾਹੀਂ, MCQ ਰਾਹੀਂ ਆਪਾਂ। ਉਹ ਤੋਂ ਬਾਅਦ ਜੋ ਵੀ ਹੈ PDF ਆਉਣਗੀਆਂ, ਉਸ ਤੁਹਾਨੂੰ ਸਾਰੀਆਂ ਟੈਲੀਗ੍ਰਾਮ ਗਰੁੱਪ ਦੇ ਉੱਤੇ ਮਿਲਣੀਆਂ, ਠੀਕ ਹੈ ਨਾ? ਜੋ ਆਪਣਾ ਸਰਕਾਰੀ ਨੌਕਰੀ ਟੈਲੀਗ੍ਰਾਮ ਗਰੁੱਪ ਬਣਿਆ, ਸਰਕਾਰੀ ਨੌਕਰੀ ਗਰੁੱਪ ਟੈਲੀਗ੍ਰਾਮ ਦੇ ਉੱਤੇ ਬਣਿਆ ਹੋਇਆ, ਉਸ ਦੇ ਵਿੱਚ ਮਿਲਣੀ ਹੈ। ਉਸ ਦਾ ਲਿੰਕ ਤੁਹਾਨੂੰ 9888743699 ਨੰਬਰ ਦੇ ਉੱਤੇ ਹੀ ਜਾ ਕੇ ਮਿਲੇਗਾ ਜੁਆਇਨ ਕਰਨ ਲਈ, ਠੀਕ ਹੈ ਨਾ? ਪਹਿਲਾਂ ਤੁਹਾਨੂੰ 9888743699 ਨੰਬਰ ਦੇ ਉੱਤੇ ਜਾ ਕੇ ਮੈਸੇਜ ਭੇਜਣਾ ਪੈਣਾ, ਉੱਥੋਂ ਮਿਲੇਗਾ ਲਿੰਕ, ਫਿਰ ਤੁਸੀਂ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਸਕਦੇ ਆ, ਠੀਕ ਹੈ ਨਾ? ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ? ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ। Option A 1780, option B 1783, option C 1784, option D 1739।
ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ 1780। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ 1780 ਨੂੰ ਹੋਇਆ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਰਣਜੀਤ ਸਿੰਘ ਦਾ ਜਨਮ ਕਿੱਥੇ ਹੋਇਆ? Option A Multan, option B Gujranwala, option C Lahore, option D Kasur. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਗੁਜਰਾਂਵਾਲਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਗੁਜਰਾਂਵਾਲਾ ਵਿਖੇ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਦੱਸੋ। ਤੇ ਆਪਸ਼ਨ ਤੁਹਾਡੇ ਸਾਹਮਣੇ ਆ। ਆਪਸ਼ਨ ਏ ਹੈਗਾ ਸਰਦਾਰ ਚੜ੍ਹਤ ਸਿੰਘ, ਆਪਸ਼ਨ ਬੀ ਹੈਗਾ ਸਰਦਾਰ ਸੰਗਤ ਸਿੰਘ, ਆਪਸ਼ਨ ਸੀ ਹੈਗਾ ਸਰਦਾਰ ਮਹਾ ਸਿੰਘ, ਆਪਸ਼ਨ ਡੀ ਹੈਗਾ ਸਰਦਾਰ ਸ਼ੇਰ ਸਿੰਘ। ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਸੀ ਮਹਾ ਸਿੰਘ। ਠੀਕ ਹੈ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਦਾ ਨਾਮ ਮਹਾ ਸਿੰਘ ਸੀ। ਠੀਕ ਹੈ ਨਾ? ਅੱਗੇ ਗੱਲ ਕਰਦੇ ਹਾਂ, ਰਣਜੀਤ ਸਿੰਘ ਦੇ ਮਾਤਾ ਦਾ ਨਾਮ ਦੱਸੋ। Option A Ram Kaur, option B Sada Kaur, option C Maharani Jinda, option D Raj Kaur. ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਡੀ ਰਾਜ ਕੌਰ। ਮਹਾਰਾਜਾ ਰਣਜੀਤ ਸਿੰਘ ਜੀ ਦੇ ਮਾਤਾ ਦਾ ਨਾਮ ਰਾਜ ਕੌਰ ਸੀ। ਠੀਕ ਹੈ ਨਾ? ਯਾਦ ਰੱਖਣਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਨਾਮ ਕੀ ਸੀ? ਦੋਸਤੋ, ਇਹ ਪਿਛਲੇ ਸਾਲ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ, ਯਾਦ ਰੱਖਣਾ, ਬਹੁਤ ਹੀ ਇੰਪੋਰਟੈਂਟ ਹੈ, ਤਾਂ ਹੀ ਤੁਹਾਡੇ ਲਈ ਮੈਂ ਟੌਪਿਕ ਲੈ ਕੇ ਆਇਆ ਮਹਾਰਾਜਾ ਰਣਜੀਤ ਸਿੰਘ ਦਾ। ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਨਾਮ ਕੀ ਸੀ? Option A Sangat Singh, option B Budh Singh, option C Charat Singh, option D sorry Nishan Singh. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਬੀ ਬੁੱਧ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਨਾਮ ਬੁੱਧ ਸਿੰਘ ਸੀ। ਜਦੋਂ ਉਹਨਾਂ ਨੇ ਜਨਮ ਲਿਆ ਸੀ ਤਾਂ ਉਹਨਾਂ ਦਾ ਨਾਮ ਬੁੱਧ ਸਿੰਘ ਰੱਖਿਆ ਗਿਆ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਿਹੜੀ ਜੰਗ ਤੋਂ ਬਾਅਦ ਰਣਜੀਤ ਸਿੰਘ ਦਾ ਨਾਮ ਬੁੱਧ ਸਿੰਘ ਤੋਂ ਰਣਜੀਤ ਸਿੰਘ ਹੋ ਗਿਆ ਸੀ? ਆਪਸ਼ਨ ਏ ਹੈਗਾ ਰਸੂਲਪੁਰ ਦੀ ਜੰਗ, ਆਪਸ਼ਨ ਬੀ ਜਮਰੌਦ ਦੀ ਜੰਗ, ਆਪਸ਼ਨ ਸੀ ਮੁਲਤਾਨ ਦੀ ਜੰਗ, ਆਪਸ਼ਨ ਡੀ ਕਸੂਰ ਦੀ ਜੰਗ। ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਏ ਰਸੂਲਪੁਰ ਦੀ ਜੰਗ। ਠੀਕ ਹੈ ਨਾ? ਰਸੂਲਪੁਰ ਦੀ ਜੰਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਨਾਮ, ਰਸੂਲਪੁਰ ਦੀ ਜੰਗ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਬੁੱਧ ਸਿੰਘ ਤੋਂ ਰਣਜੀਤ ਸਿੰਘ ਹੋ ਗਿਆ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਬਚਪਨ ਵਿੱਚ ਕਿਹੜੀ ਬਿਮਾਰੀ ਕਾਰਨ ਅੱਖ ਖਰਾਬ ਹੋ ਗਈ ਸੀ? ਆਪਸ਼ਨ ਏ ਪੈਰੀ ਰੋਗ, ਆਪਸ਼ਨ ਬੀ ਅਧਰੰਗ ਰੋਗ, ਆਪਸ਼ਨ ਸੀ ਚੇਚਕ, ਆਪਸ਼ਨ ਡੀ ਕੋਈ ਨਹੀਂ। ਸੌਰੀ। ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਚੇਚਕ। ਚੇਚਕ ਦੇ ਕਾਰਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਚਪਨ ਦੇ ਵਿੱਚ ਅੱਖ ਖਰਾਬ ਹੋ ਗਈ ਸੀ। ਠੀਕ ਹੈ ਨਾ? ਉਹ ਇੱਕੋ ਅੱਖ ਨਾਲ ਦੇਖਦੇ ਸੀ। ਤੇ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਪਾਲਣ ਪੋਸ਼ਣ ਕਿਸ ਨੇ ਕੀਤੀ ਸੀ? ਮਹਾਰਾਜਾ ਰਣਜੀਤ ਸਿੰਘ ਦੀ ਪਾਲਣਾ ਪੋਸ਼ਣ ਕਿਸ ਨੇ ਕੀਤੀ ਸੀ? Option A Maharani Jinda, option B Sada Kaur, option C Mehtab Kaur, option D Mai Sukha. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਸਦਾ ਕੌਰ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਪਾਲਣਾ ਪੋਸ਼ਣਾ ਸਦਾ ਕੌਰ ਨੇ ਕੀਤੀ ਸੀ, ਠੀਕ ਹੈ ਨਾ, ਯਾਦ ਰੱਖਣਾ। ਅਗਲਾ ਪ੍ਰਸ਼ਨ ਦੇਖਦੇ ਹਾਂ, ਮਹਾਰਾਜਾ ਦਲੀਪ ਸਿੰਘ ਕਿਸ ਦਾ ਪੁੱਤਰ ਸੀ? Option A Mehtab Kaur, option B Sada Kaur, option C Maharani Jinda, option D Mai Sukha. ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਮਹਾਰਾਣੀ ਜਿੰਦਾ, ਆਪਸ਼ਨ ਸੀ। ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦਾ ਦਾ ਪੁੱਤਰ ਸੀ। ਅਗਲਾ ਪ੍ਰਸ਼ਨ ਆ ਗਿਆ ਦੋਸਤੋ, ਮਾਈ ਰਾਜ ਕੌਰ ਦਾ ਪੁਰਾਣਾ ਨਾਮ ਕੀ ਸੀ? Option A Mai Malwain ji, option B Krishan Kaur, option C Rani Kaur, option D Ranjit Kaur. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਏ ਮਾਈ ਮਲਵੈਨ ਜੀ, ਠੀਕ ਹੈ ਨਾ, ਯਾਦ ਰੱਖਣਾ, ਮਾਈ ਰਾਜ ਕੌਰ ਦਾ ਨਾਮ ਮਾਈ ਮਲਵੈਨ ਜੀ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਪਤਨੀ ਦਾ ਕੀ ਨਾਮ ਸੀ? ਪਹਿਲੀ ਪਤਨੀ ਦਾ ਨਾਮ ਪੁੱਛਿਆ ਗਿਆ। Option A Maharani Jinda, option B Mehtab Kaur, option C Sada Kaur, option D Krishan Kaur. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਮਹਿਤਾਬ ਕੌਰ, ਆਪਸ਼ਨ ਬੀ ਮਹਿਤਾਬ ਕੌਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਪਹਿਲੀ ਪਤਨੀ ਦਾ ਨਾਮ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਕਿ ਨਾਨਕਸ਼ਾਹੀ ਸਿੱਕੇ ਕਿਸ ਨੇ ਸ਼ੁਰੂ ਕੀਤੇ ਸੀ? Option A Baba Banda Singh Bahadur, option B Guru Gobind Singh ji, option C Nawab Kapoor Singh, option D Maharaja Ranjit Singh. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਡੀ Maharaja Ranjit Singh ji ਨੇ ਨਾਨਕਸ਼ਾਹੀ ਸਿੱਕੇ ਸ਼ੁਰੂ ਕੀਤੇ ਸੀ। ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦਾ ਘੋੜਾ ਕਿਹੜਾ ਸੀ? Option A Laili, option B Chetak, option C Suraj, option D Lechar. ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਏ ਲੈਲੀ, ਠੀਕ ਹੈ ਨਾ, ਯਾਦ ਰੱਖਣਾ। ਦੋਸਤੋ, ਵੀਡੀਓ ਬਹੁਤ ਹੀ ਇੰਪੋਰਟੈਂਟ ਹੈ, ਵੀਡੀਓ ਸਕਿਪ ਬਿਲਕੁਲ ਨਹੀਂ ਕਰਨੀ, ਲਾਸਟ ਤੱਕ ਜ਼ਰੂਰ ਦੇਖਣੀ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਹਾਰਾਜਾ ਰਣਜੀਤ ਸਿੰਘ ਕਿਹੜੀ ਮਿਸਲ ਦੇ ਨਾਲ ਸੰਬੰਧ ਰੱਖਦੇ ਸਨ? Option A Kanhaiya misl, option B Sukerchakia misl, option C Dallewalia misl, option D Ahluwalia misl. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਬੀ ਸ਼ੁਕਰਚੱਕੀਆ ਮਿਸਲ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿਹੜੀ ਤੋਪ ਸੀ? ਆਪਸ਼ਨ ਏ ਜਮਜਮਾ ਤੋਪ, ਆਪਸ਼ਨ ਬੀ ਖਾਲਸਾ ਤੋਪ, ਆਪਸ਼ਨ ਸੀ ਨਿਸ਼ਾਨ ਤੋਪ, ਆਪਸ਼ਨ ਡੀ ਕੋਈ ਨਹੀਂ। ਤਾਂ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਜਮਜਮਾ ਤੋਪ। ਆਪਸ਼ਨ ਏ ਜਮਜਮਾ ਤੋਪ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਕੀ ਨਾਮ ਸੀ? ਆਪਸ਼ਨ ਏ ਫੌਜ ਏ ਆਮ, ਆਪਸ਼ਨ ਬੀ ਫੌਜ ਏ ਖਾਲਸਾ, ਆਪਸ਼ਨ ਸੀ ਸਰਕਾਰ ਏ ਫੌਜ, ਆਪਸ਼ਨ ਡੀ ਫੌਜ ਏ ਖਾਸ। ਤਾਂ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਡੀ ਫੌਜ ਏ ਖਾਸ। ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦਾ ਕੀ ਨਾਮ ਸੀ? ਫੌਜ ਏ ਖਾਸ। ਅਗਲਾ ਪ੍ਰਸ਼ਨ ਦੇਖਦੇ ਹਾਂ, ਬੈਂਤੂਰਾ ਅਤੇ ਅਲਾਰਡ ਯੂਰੋਪੀਅਨ ਟ੍ਰੇਨਰ ਕਿਸ ਦੀ ਫੌਜ ਵਿੱਚ ਸਨ? ਬੈਂਟੂਰਾ ਤੇ ਅਲਾਰਡ ਯੂਰੋਪੀਅਨ ਸੀ, ਯੂਰਪ ਦੇ ਦੇਸ਼ਾਂ ਤੋਂ ਦੋ ਜਣੇ ਆਏ ਸੀ। ਇਹ ਟ੍ਰੇਨਰ ਸੀ, ਫੌਜ ਨੂੰ ਟ੍ਰੇਨਿੰਗ ਦੇਣ ਆਏ। ਕਿਸ ਦੀ ਫੌਜ ਵਿੱਚ ਸਨ? ਆਪਸ਼ਨ ਏ ਬੰਦਾ ਸਿੰਘ ਬਹਾਦਰ ਦੀ, ਆਪਸ਼ਨ ਬੀ Maharaja Ranjit Singh ji ਦੀ, ਆਪਸ਼ਨ ਸੀ ਨਵਾਬ ਕਪੂਰ ਸਿੰਘ, ਆਪਸ਼ਨ ਡੀ ਬਾਬਾ ਧੀਰ ਸਿੰਘ। ਤਾਂ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਮਹਾਰਾਜਾ ਰਣਜੀਤ ਸਿੰਘ ਜੀ। ਬੈਂਤੂਰਾ ਅਤੇ ਅਲਾਰਡ ਯੂਰੋਪੀਅਨ ਟ੍ਰੇਨਰ ਸੀ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ। ਅੱਗੇ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਦਾ ਕੀ ਨਾਮ ਸੀ? ਆਪਸ਼ਨ ਏ ਸਰਕਾਰੇ ਖਾਲਸਾ, ਆਪਸ਼ਨ ਬੀ ਸਰਕਾਰੇ ਨਿਸ਼ਾਨ, ਆਪਸ਼ਨ ਸੀ ਸਰਕਾਰ ਏ ਮੌਜ, ਆਪਸ਼ਨ ਡੀ ਸਰਕਾਰ ਏ ਨਾਨਕ। ਤਾਂ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਸਰਕਾਰ ਏ ਖਾਲਸਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਸਰਕਾਰ ਦਾ ਨਾਮ ਸੀ ਸਰਕਾਰ ਏ ਖਾਲਸਾ। ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਕਿੰਨੀ ਉਮਰ ਸੀ ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ? ਆਪਸ਼ਨ ਏ ਹੈਗਾ 11 ਸਾਲ, ਆਪਸ਼ਨ ਬੀ 12 ਸਾਲ, ਆਪਸ਼ਨ ਸੀ 13 ਸਾਲ, ਆਪਸ਼ਨ ਡੀ 8 ਸਾਲ। ਤਾਂ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਬੀ 12 ਸਾਲ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਉਦੋਂ 12 ਸਾਲ ਦੀ ਸੀ ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ। ਠੀਕ ਹੈ ਨਾ, ਯਾਦ ਰੱਖਣਾ। ਵਿਦੇਸ਼ੀ ਲਿਖਾਰੀ ਗ੍ਰਿਫਿਨ ਦੇ ਅਨੁਸਾਰ ਰਣਜੀਤ ਸਿੰਘ ਦੇ ਕਿੰਨੇ ਵਿਆਹ ਕੀਤੇ ਸਨ? ਵਿਦੇਸ਼ੀ ਲਿਖਾਰੀ ਗ੍ਰਿਫਿਨ ਨੇ ਦੱਸਿਆ ਵੀ ਰਣਜੀਤ ਸਿੰਘ ਦੇ ਕਿੰਨੇ ਵਿਆਹ ਹੋਏ ਆ। ਤਾਂ option A 15, option B 16, option C 18, option D 20। ਇਸ ਸਵਾਲ ਦਾ ਸਹੀ ਉੱਤਰ ਹੈ ਆਪਸ਼ਨ ਡੀ 20। ਮਹਾਰਾਜਾ ਰਣਜੀਤ ਸਿੰਘ ਜੀ ਦੇ 20 ਵਿਆਹ ਹੋਏ ਸੀ ਵਿਦੇਸ਼ੀ ਲਿਖਾਰੀ ਗ੍ਰਿਫਿਨ ਦੇ ਅਨੁਸਾਰ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਰਣਜੀਤ ਸਿੰਘ ਨੇ ਮਹਾਰਾਜਾ ਦੀ ਪਦਵੀ ਕਦੋਂ ਧਾਰਨ ਕੀਤੀ ਸੀ? Option A 1801, option B 1806, option C 1804, option D 1805। ਇਸ ਸਵਾਲ ਦਾ ਸਹੀ ਉੱਤਰ ਹੈ ਦੋਸਤੋ ਆਪਸ਼ਨ ਡੀ 1805। ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਦੀ ਪਦਵੀ 1805 ਦੇ ਵਿੱਚ ਧਾਰਨ ਕੀਤੀ ਸੀ, ਸਾਲ ਸੰਨ 1805 ਦੇ ਵਿੱਚ। ਠੀਕ ਹੈ ਨਾ, ਯਾਦ ਰੱਖਣਾ। ਰਣਜੀਤ ਸਿੰਘ ਜੀ ਨੂੰ ਮਹਾਰਾਜਾ ਦੀ ਪਦਵੀ ਕਿਸ ਨੇ ਦਿੱਤੀ ਸੀ? ਤੇ ਆਪਸ਼ਨ ਏ ਹੈਗਾ Sahib Singh Bedi, option B Gurditt Singh, option C Maha Singh, option D Mai Raj Kaur.
ਇਸ ਸਵਾਲ ਦਾ ਸਹੀ ਉੱਤਰ ਹੈ ਦੋਸਤੋ ਆਪਸ਼ਨ ਏ ਸਾਹਿਬ ਸਿੰਘ ਬੇਦੀ, ਜਿਨ੍ਹਾਂ ਨੇ ਰਣਜੀਤ ਸਿੰਘ ਨੂੰ ਮਹਾਰਾਜਾ ਦੀ ਪਦਵੀ ਦਿੱਤੀ ਸੀ। ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਜਿੱਤ ਕਦੋਂ ਪ੍ਰਾਪਤ ਕੀਤੀ? Option A 1798, option B 1799, option C 1801, option D 1809। ਤੇ ਇਸ ਸਵਾਲ ਦਾ ਸਹੀ ਉੱਤਰ ਹੈ ਦੋਸਤੋ ਆਪਸ਼ਨ ਬੀ 1799। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਜਿੱਤ 1799 ਦੇ ਵਿੱਚ ਪ੍ਰਾਪਤ ਕੀਤੀ ਸੀ, ਸੰਨ 1799 ਦੇ ਵਿੱਚ, ਠੀਕ ਹੈ ਨਾ? ਯਾਦ ਰੱਖਣਾ, ਆਪਸ਼ਨ ਬੀ ਕਰੈਕਟ ਆ। ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜਾ ਸ਼ਹਿਰ ਉੱਪਰ ਕਦੋਂ ਜਿੱਤ ਪ੍ਰਾਪਤ ਕੀਤੀ? Option A 1805, option B 1804, option C 1809, option D 1834। ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਸੀ 1809। 1809, ਸੰਨ 1809 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜਾ ਸ਼ਹਿਰ ਉੱਪਰ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਕਿਹੜੀ ਸੀ? ਠੀਕ ਹੈ ਨਾ? ਬਹੁਤ ਬੜਾ ਰਾਜ ਹੋਇਆ ਮਹਾਰਾਜਾ ਰਣਜੀਤ ਸਿੰਘ ਜੀ ਦਾ, ਅੱਜ ਤੱਕ ਕਿਸੇ ਨੇ ਨਾ ਕੀਤਾ, ਨਾ ਮੇਰੇ ਖਿਆਲ 'ਚ ਨਾ ਕਰਨਾ ਐਡਾ ਬੜਾ ਰਾਜ, ਠੀਕ ਹੈ ਨਾ? ਤੇ ਐਡੇ ਬੜੇ ਰਾਜ ਦੀ ਇੱਕ ਉਹਨਾਂ ਦੀ ਰਾਜਧਾਨੀ ਸੀ, ਉਹ ਰਾਜਧਾਨੀ ਬਾਰੇ ਇਸ ਪ੍ਰਸ਼ਨ 'ਚ ਪੁੱਛਿਆ ਗਿਆ। Option A Kashmir, option B Multan, option C Peshawar, option D Lahore. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਡੀ ਲਾਹੌਰ। ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਲਾਹੌਰ ਸੀ। ਉਸ ਤੋਂ ਅੱਗੇ ਪ੍ਰਸ਼ਨ ਆ ਗਿਆ, ਰਣਜੀਤ ਸਿੰਘ ਦੇ ਰਾਜ ਦੀ ਭਾਸ਼ਾ ਕਿਹੜੀ ਸੀ? Option A Farsi, option B Punjabi, option C Sanskrit, option D Urdu. ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਫਾਰਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਭਾਸ਼ਾ ਫਾਰਸੀ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਵਿਦੇਸ਼ ਮੰਤਰੀ ਦਾ ਨਾਮ ਦੱਸੋ। Option A Dhian Singh Dogra, option B Fakhre Aziz Uddin, option C Dina Nath Brahman, option D sir Metcalfe. ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਫਕਰ ਏ ਅਜੀਜ਼ ਉਦ ਦੀਨ, ਠੀਕ ਹੈ ਨਾ? ਫਕਰ ਏ ਅਜੀਜ਼ ਉਦ ਦੀਨ ਵਿਦੇਸ਼ ਮੰਤਰੀ ਸੀ ਮਹਾਰਾਜਾ ਰਣਜੀਤ ਸਿੰਘ ਦੇ, ਮਤਲਬ ਕਿ ਜੋ ਉਹਨਾਂ ਦੀ ਸਰਕਾਰ ਸੀ। ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਾ ਮੰਤਰੀ ਕੌਣ ਸਨ? Option A Dinanath Brahman, option B Dhian Singh, option C Hari Singh Nalwa, option D Shah Shuja. ਠੀਕ ਹੈ ਨਾ? ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਦੀਨਾਨਾਥ ਬ੍ਰਾਹਮਣ। ਦੀਨਾਨਾਥ ਬ੍ਰਾਹਮਣ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਾ ਮੰਤਰੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪ੍ਰਧਾਨ ਮੰਤਰੀ ਕੌਣ ਸਨ? Option A Hari Singh Nalwa, option B Akali Phula Singh, option C Dhian Singh Dogra, option D Dost Muhammad. ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਸੀ ਧਿਆਨ ਸਿੰਘ ਡੋਗਰਾ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਪ੍ਰਧਾਨ ਮੰਤਰੀ ਸਨ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਨਗਾਰੇ ਦਾ ਕੀ ਨਾਮ ਸੀ? ਆਪਸ਼ਨ ਏ ਰਣਜੀਤ ਨਗਾਰਾ, ਆਪਸ਼ਨ ਬੀ ਲਾਹੌਰ ਨਗਾਰਾ, ਆਪਸ਼ਨ ਸੀ ਤੇਗ ਨਗਾਰਾ, ਆਪਸ਼ਨ ਡੀ ਫਤਿਹ ਨਗਾਰਾ। ਤੇ ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਫਤਿਹ ਨਗਾਰਾ, ਠੀਕ ਹੈ ਨਾ? ਯਾਦ ਰੱਖਣਾ, ਬਹੁਤ ਇੰਪੋਰਟੈਂਟ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਕਿ ਜਮਰੌਦ ਦਾ ਯੁੱਧ ਕਦੋਂ ਹੋਇਆ ਸੀ? Option A 1838, option B 1837, option C 1836, option D 1835। ਤੇ ਇਸ ਸਵਾਲ ਦਾ ਸਹੀ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ 1837, ਜਮਰੌਦ ਦਾ ਯੁੱਧ 1837 ਨੂੰ ਹੋਇਆ ਸੀ। ਅੰਮ੍ਰਿਤਸਰ ਦੀ ਜਿੱਤ ਰਣਜੀਤ ਸਿੰਘ ਨੇ ਕਿਸ ਦੇ ਉੱਪਰ ਕੀਤੀ ਸੀ? ਆਪਸ਼ਨ ਏ ਭੰਗੀ ਮਿਸਲ, ਆਪਸ਼ਨ ਬੀ ਜਬਰ ਖਾਂ, ਆਪਸ਼ਨ ਸੀ ਆਜ਼ਮ ਖਾਂ, ਆਪਸ਼ਨ ਡੀ ਮਾਈ ਸੁੱਖਾਂ। ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਡੀ ਮਾਈ ਸੁੱਖਾਂ। ਅੰਮ੍ਰਿਤਸਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਨੇ ਮਾਈ ਸੁੱਖਾਂ ਉੱਪਰ ਕੀਤੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਰਾਜਸੀ ਮੋਹਰ 'ਤੇ ਕੀ ਲਿਖਿਆ ਹੁੰਦਾ ਸੀ? ਆਪਸ਼ਨ ਏ ਵਾਹਿਗੁਰੂ ਜੀ ਕੀ ਫਤਿਹ, ਆਪਸ਼ਨ ਬੀ ਸ਼੍ਰੀ ਅਕਾਲ ਸਾਹਿਬ, ਆਪਸ਼ਨ ਸੀ ਵਾਹਿਗੁਰੂ ਜੀ ਕਾ ਖਾਲਸਾ, ਆਪਸ਼ਨ ਡੀ ਸਰਕਾਰ ਏ ਖਾਲਸਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਸੀ ਮੋਹਰ 'ਤੇ ਕੀ ਲਿਖਿਆ ਹੁੰਦਾ ਸੀ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਸਹੀ ਉੱਤਰ ਹੈ ਦੋਸਤੋ ਸ਼੍ਰੀ ਅਕਾਲ ਸਹਾਇ, ਆਪਸ਼ਨ ਬੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਸੀ ਮੋਹਰ ਦੇ ਉੱਤੇ ਸ਼੍ਰੀ ਅਕਾਲ ਸਾਹਿਬ ਲਿਖਿਆ ਹੁੰਦਾ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਰਣਜੀਤ ਸਿੰਘ ਦਾ ਦਿਉੜੀਦਾਰ ਕੌਣ ਸੀ? ਆਪਸ਼ਨ ਏ ਜਮਾਂਦਾਰ ਖੁਸ਼ਹਾਲ ਸਿੰਘ, ਆਪਸ਼ਨ ਬੀ ਧਿਆਨ ਸਿੰਘ, ਆਪਸ਼ਨ ਸੀ ਮੋਹਕਮ ਚੰਦ, ਆਪਸ਼ਨ ਡੀ ਦੀਨਾਨਾਥ। ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਜਮਾਂਦਾਰ ਖੁਸ਼ਹਾਲ ਸਿੰਘ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਿਉੜੀਦਾਰ ਸੀ। ਅਗਲਾ ਪ੍ਰਸ਼ਨ ਆ ਗਿਆ, ਸਰਕਾਰੀ ਅਧਿਕਾਰੀਆਂ ਤੇ ਸੈਨਿਕਾਂ ਨੂੰ ਦਿੱਤੀ ਜਾਣ ਵਾਲੀ ਤਨਖਾਹ ਕਿਸ ਦਫ਼ਤਰ ਤੋਂ ਰਣਜੀਤ ਸਿੰਘ ਦਿੰਦੇ ਸਨ? ਆਪਸ਼ਨ ਏ ਹੈ ਕਿ ਦਫ਼ਤਰੇ ਸੈਰਾਤ, ਆਪਸ਼ਨ ਬੀ ਦਫ਼ਤਰੇ ਨਜ਼ਰਾਨਾ, ਆਪਸ਼ਨ ਸੀ ਦਫ਼ਤਰੇ ਮੁਵਾਜ਼ਿਬ, ਆਪਸ਼ਨ ਡੀ ਦਫ਼ਤਰ ਏ ਤੋਸ਼ਾਖਾਨਾ। ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਸੀ ਦਫ਼ਤਰੇ ਮੁਵਾਜ਼ਿਬ, ਜੋ ਕਿ ਜਿਸ ਦੇ ਵਿੱਚੋਂ ਸਰਕਾਰੀ ਅਧਿਕਾਰੀਆਂ ਤੇ ਸੈਨਿਕਾਂ ਨੂੰ ਤਨਖਾਹ ਦਿੱਤੀ ਜਾਂਦੀ ਸੀ, ਠੀਕ ਹੈ ਨਾ? ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਸ਼ਮੀਰ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ? Option A 1819, option B 1820, option C 1821, option D 1817। ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ 1819। ਕਸ਼ਮੀਰ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ 1819 ਸੰਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਹਾਈ ਕੋਰਟ ਦਾ ਨਾਮ ਕੀ ਸੀ? ਆਪਸ਼ਨ ਏ ਅਦਾਲਤ ਆਲਾ, ਆਪਸ਼ਨ ਬੀ ਨਾਜ਼ਿਮ ਅਦਾਲਤ, ਆਪਸ਼ਨ ਸੀ ਕਾਰਦਾਰ ਅਦਾਲਤ, ਆਪਸ਼ਨ ਡੀ ਕਾਜ਼ੀ ਅਦਾਲਤ। ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਅਦਾਲਤ ਆਲਾ। ਮਹਾਰਾਜਾ ਰਣਜੀਤ ਸਿੰਘ ਦੀ ਹਾਈ ਕੋਰਟ ਦਾ ਨਾਮ ਅਦਾਲਤ ਏ ਆਲਾ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਸੈਨਾਪਤੀ ਕੌਣ ਸਨ? Option A Hari Singh Nalwa, option B Dhian Singh, option C Ram Singh, option D Sher Singh. ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਹਰੀ ਸਿੰਘ ਨਲੂਆ, ਜੋ ਕਿ ਬਹੁਤ ਹੀ ਬੜੇ ਤੇ ਤਾਕਤਵਰ ਸੈਨਾਪਤੀ ਹੋਏ ਆ, ਠੀਕ ਹੈ ਨਾ, ਜਿਨ੍ਹਾਂ ਦੇ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਐਡਾ ਬੜਾ ਰਾਜ ਕੀਤਾ ਹੈ, ਠੀਕ ਹੈ ਨਾ। ਇੰਨੇ ਏਰੀਏ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ, ਉਹ ਹਰੀ ਸਿੰਘ ਨਲਵਾ ਜੀ ਦੀ ਬਦੌਲਤ ਹੀ ਸੀ, ਠੀਕ ਹੈ ਨਾ, ਯਾਦ ਰੱਖਣਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸੈਨਾਪਤੀ ਸੀ ਜੋ ਹਰੀ ਸਿੰਘ ਨਲਵਾ। ਅਗਲਾ ਪ੍ਰਸ਼ਨ ਆ ਗਿਆ, ਹਰੀ ਸਿੰਘ ਨਲਵਾ ਦੀ ਸ਼ਹੀਦੀ ਕਿਹੜੇ ਯੁੱਧ ਵਿੱਚ ਹੋਈ ਸੀ? Option A Multan, option B Peshawar, option C Jamrud, option D Lahore. ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਜਮਰੌਦ। ਹਰੀ ਸਿੰਘ ਨਲਵਾ ਜੀ ਦੀ ਸ਼ਹੀਦੀ ਜਮਰੌਦ ਯੁੱਧ ਵਿੱਚ ਹੋਈ ਸੀ। ਜਮਰੌਦ ਦੀ ਜੰਗ ਰਣਜੀਤ ਸਿੰਘ ਦੀ ਕਿਸ ਦੇ ਨਾਲ ਹੋਈ ਸੀ? Option A Shah Nawaz Khan, option B Dost Muhammad, option C Shah Khwaja, option D Shah Afghani. Jamrud ਦੀ ਜੰਗ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਪਸ਼ਨ ਬੀ ਦੋਸਤ ਮੁਹੰਮਦ ਦੇ ਨਾਲ ਹੋਈ ਸੀ, ਮਤਲਬ ਕਿ ਆਪਸ਼ਨ ਬੀ ਕਰੈਕਟ ਆ। ਦੋਸਤ ਮੁਹੰਮਦ ਔਰ ਮਹਾਰਾਜਾ ਰਣਜੀਤ ਸਿੰਘ ਜੀ ਵਿਚਕਾਰ ਜਮਰੌਦ ਦੀ ਜੰਗ ਹੋਈ ਸੀ, ਜਿੱਥੇ ਹਰੀ ਸਿੰਘ ਨਲਵਾ ਜੀ ਸ਼ਹੀਦ ਹੋ ਗਏ ਸੀ, ਠੀਕ ਹੈ ਨਾ, ਯਾਦ ਰੱਖਣਾ। ਪਿਸ਼ਾਵਰ ਦੀ ਜਿੱਤ ਤੋਂ ਬਾਅਦ ਰਣਜੀਤ ਸਿੰਘ ਨੇ ਪਿਸ਼ਾਵਰ ਦਾ ਸ਼ਾਸਨ ਕਿਸ ਨੂੰ ਦਿੱਤਾ ਸੀ? Option A Akali Phula Singh, option B General Abbott Weil, option C Sir Metcalfe, option D Dhian Singh Dogra. Peshawar ਦੀ ਜਿੱਤ ਤੋਂ ਬਾਅਦ ਰਣਜੀਤ ਸਿੰਘ ਨੇ ਪਿਸ਼ਾਵਰ ਦਾ ਸ਼ਾਸਨ ਜਨਰਲ ਐਬਟ ਵਾਇਲ ਨੂੰ ਦੇ ਦਿੱਤਾ ਸੀ, ਜਨਰਲ ਐਬਟ ਵਾਇਲ, ਯਾਨੀ ਕਿ ਆਪਸ਼ਨ ਬੀ ਕਰੈਕਟ ਆ, ਯਾਦ ਰੱਖਣਾ। ਦੋਸਤੋ ਦੇਖੋ, ਇੰਨੀ ਮਿਹਨਤ ਕੀਤੀ ਆ ਕਿ ਮਤਲਬ ਕਿ ਗਲਾ ਵੀ ਬੈਠ ਗਿਆ ਵੀਡੀਓ ਲੈਕਚਰ ਬਣਾਉਂਦੇ। ਤੁਹਾਨੂੰ ਬੇਨਤੀ ਹੈ ਵੀਡੀਓ ਪੂਰੀ ਦੇਖਿਆ ਕਰੋ, ਠੀਕ ਹੈ ਨਾ। ਬਹੁਤ ਹੀ ਮਿਹਨਤ ਲੱਗਦੀ ਹੈ ਪਹਿਲਾਂ ਬਣਾਉਣ ਨੂੰ, ਇੰਨਾ ਡਾਟਾ ਮਿਹਨਤ ਲੱਗਦੀ ਆ, ਮਤਲਬ ਕਿ ਸਾਰਾ ਸਾਰਾ ਦਿਨ ਲੰਘ ਜਾਂਦਾ ਡਾਟਾ ਤਿਆਰ ਕਰਨੇ ਨੂੰ, ਅਤੇ ਉਸ ਤੋਂ ਬਾਅਦ ਆਵਾਜ਼ ਵੀ ਬੈਠ ਜਾਂਦੀ ਹੈ ਵੀਡੀਓ ਲੈਕਚਰ ਰਿਕਾਰਡ ਕਰਦੇ, ਠੀਕ ਹੈ ਨਾ। ਇਹ ਤੁਹਾਡੇ ਲਈ ਹੈ, ਸਾਰਿਆਂ ਲਈ, ਠੀਕ ਹੈ ਨਾ, ਕਿਸੇ ਦਾ ਭਲਾ ਹੋ ਸਕੇ। ਤੁਸੀਂ ਵੀ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ, ਹੋਰ ਦਾ ਵੀ ਭਲਾ ਹੋ ਸਕੇ, ਠੀਕ ਹੈ ਨਾ। ਅਗਲਾ ਪ੍ਰਸ਼ਨ ਆ ਗਿਆ, ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਅੰਮ੍ਰਿਤਸਰ ਸੰਧੀ ਕਦੋਂ ਹੋਈ ਸੀ? Option A 1809, option B 1810, option C 1805, option D 1806। ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ 1809। ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਅੰਮ੍ਰਿਤਸਰ ਸੰਧੀ 1809 ਨੂੰ ਹੋਈ ਸੀ, ਸੰਨ 1809 ਨੂੰ ਹੋਈ ਸੀ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਅੰਮ੍ਰਿਤਸਰ ਨਾ ਸੌਰੀ ਅੰਗਰੇਜ਼ਾਂ ਵੱਲੋਂ ਅੰਮ੍ਰਿਤਸਰ ਸੰਧੀ ਉੱਪਰ ਕਿਸ ਦੇ ਦਸਤਖਤ ਹੋਏ ਸੀ? Option A Sir Thomas, option B Sir Metcalfe, option C Lord Hardinge, option D General Amherst. ਇਸ ਸਵਾਲ ਦਾ ਸਹੀ ਉੱਤਰ ਹੈ ਦੋਸਤੋ ਸਰ ਮੈਟਕਾਫ। ਅੰਗਰੇਜ਼ਾਂ ਵੱਲੋਂ ਅੰਮ੍ਰਿਤਸਰ ਸੰਧੀ ਉੱਪਰ ਸਰ ਮੈਟਕਾਫ ਦੇ ਹਸਤਾਖਰ ਹੋਏ ਸਨ, ਦਸਤਖਤ ਹੋਏ ਸੀ। ਰਣਜੀਤ ਸਿੰਘ ਨਾਲ ਮਿੱਤਰਤਾ ਸਥਾਪਿਤ ਕਰਨ ਲਈ ਅੰਗਰੇਜ਼ਾਂ ਦਾ ਪਹਿਲਾ ਦੂਤ ਕਿਹੜਾ ਆਇਆ ਸੀ? Option A Dina Beg, option B Captain Rae, option C Yusuf Ali, option D Metcalfe. ਤੇ ਇਸ ਸਵਾਲ ਦਾ ਸਹੀ ਉੱਤਰ ਹੈ ਕਿ ਯੂਸਫ ਅਲੀ। ਰਣਜੀਤ ਸਿੰਘ ਨਾਲ ਮਿੱਤਰਤਾ ਸਥਾਪਿਤ ਕਰਨ ਲਈ ਅੰਗਰੇਜ਼ਾਂ ਦਾ ਪਹਿਲਾ ਦੂਤ ਯੂਸਫ ਅਲੀ ਆਇਆ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੋਈ ਸੀ? ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ। Option A 1840, option B 1837, option C 1839, option D 1842। ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਸੀ 1839। ਉਦੋਂ ਬਹੁਤ ਬੜੇ ਯੁੱਗ ਦਾ ਅੰਤ ਹੋ ਗਿਆ ਸੀ ਇੱਕ ਲੇਖੇ ਦਾ ਦੋਸਤੋ, ਕਿਉਂਕਿ ਬਹੁਤ ਬੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਉਸ ਤੋਂ ਬਾਅਦ ਪੰਜਾਬ ਦਾ ਪਤਨ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਕਿੱਥੇ ਹੋਈ ਸੀ? Option A Lahore, option B Multan, option C Amritsar, option D Peshawar. ਇਸ ਸਵਾਲ ਦਾ ਸਹੀ ਉੱਤਰ ਹੈਗਾ ਦੋਸਤੋ ਆਪਸ਼ਨ ਏ ਲਾਹੌਰ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਲਾਹੌਰ ਵਿਖੇ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਦਾ ਕਾਰਨ ਕੀ ਸੀ? ਇਹ ਵੀ ਬਹੁਤ ਇੰਪੋਰਟੈਂਟ ਪ੍ਰਸ਼ਨ ਆ। ਆਪਸ਼ਨ ਏ ਚੇਚਕ, ਆਪਸ਼ਨ ਬੀ ਅਧਰੰਗ, ਆਪਸ਼ਨ ਸੀ ਬੇਰੀ ਬੇਰੀ, ਆਪਸ਼ਨ ਡੀ ਕੈਂਸਰ। ਤੇ ਦੋਸਤੋ, ਇਸ ਸਵਾਲ ਦਾ ਸਹੀ ਉੱਤਰ ਹੈਗਾ ਆਪਸ਼ਨ ਬੀ ਅਧਰੰਗ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਅਧਰੰਗ ਦੇ ਕਾਰਨ ਹੋਈ ਸੀ, ਠੀਕ ਹੈ ਨਾ? ਅਧਰੰਗ ਦੇ ਕਾਰਨ ਹੋਈ ਸੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਠੀਕ ਹੈ ਨਾ? ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਦੇ ਉੱਤੇ ਬੈਲ ਨੋਟੀਫਿਕੇਸ਼ਨ, ਜੋ ਵੀ ਬੈਲ ਆਈਕਨ ਦਿਖ ਰਿਹਾ ਹੈ, ਸੌਰੀ, ਬੈਲ ਨੋਟੀਫਿਕੇਸ਼ਨ ਕਿਆ ਹੋ ਗਿਆ, ਬੈਲ ਆਈਕਨ ਦਿਖ ਰਿਹਾ, ਉਸ ਨੂੰ ਕਲਿੱਕ ਕਰ ਦਿਓ। ਤੁਹਾਨੂੰ ਨੋਟੀਫਿਕੇਸ਼ਨ ਅਗਲੀ ਵੀਡੀਓ ਦਾ ਅਪਡੇਟ ਤਾਂ ਹੀ ਆਏਗਾ, ਸਕਰੀਨ ਦੇ ਉੱਤੇ ਤੁਹਾਨੂੰ ਦਿਖ ਜਾਏਗਾ ਜਦੋਂ ਵੀ ਆਏਗਾ। ਬੈਲ ਆਈਕਨ ਜ਼ਰੂਰ ਦਬਾ ਦਿਓ, ਠੀਕ ਹੈ ਨਾ? ਜੋ ਨੰਬਰ ਸਕਰੀਨ ਦੇ ਉੱਤੇ ਦਿਖ ਰਿਹਾ 9888743699, ਇਸ ਦੇ ਉੱਤੇ ਜ਼ਰੂਰ ਮੈਸੇਜ ਭੇਜਣਾ। ਸਾਰੇ ਸਟੱਡੀ ਮਟੀਰੀਅਲ, ਡਾਕੂਮੈਂਟ ਤੁਹਾਨੂੰ ਇਸੇ ਨੰਬਰ ਦੇ ਉੱਤੇ ਟੈਲੀਗ੍ਰਾਮ ਗਰੁੱਪ ਜੁਆਇਨ ਕਰਨ ਤੋਂ ਬਾਅਦ ਮਿਲਣੇ ਆ, ਠੀਕ ਹੈ ਨਾ? ਧੰਨਵਾਦ ਦੋਸਤੋ।